ਤੁਹਾਡਾ ਸਾਰਿਆਂ ਦਾ ਬਹੁਤ ਇੰਪੋਰਟੈਂਟ ਇਸ ਅਪਡੇਟ ਦੇ ਵਿੱਚ ਇਹ ETT ਦੀ 5994 ਦੀ ਬਹੁਤ ਹੀ ਇੰਪੋਰਟੈਂਟ ਵੀਡੀਓ ਹੋਣ ਵਾਲੀ ਹੈ, ਜਿਹਦੇ ਵਿੱਚ ਕੀ ਹੈ, ਇਹ ਜਿਹੜੀ ਇਹਦਾ ਮੁੱਦਾ ਜੋ ਚੱਲ ਰਿਹਾ ਸੀ ਪਿਛਲੇ ਸਾਲਾਂ ਦੇ ਵਿੱਚ ਕਿ ਜਿਹਦੇ ਵਿੱਚ ਹੁਣ ਸਟੇ ਬ੍ਰੇਕ ਹੋ ਗਈ ਹੈ। ਮਤਲਬ ਕਿ ਜਿਹੜਾ ਵੀ ਇਹਦੇ ਵਿੱਚ court case ਲੱਗਿਆ ਹੋਇਆ ਸੀ, ਸਾਡੇ ਪੰਜਾਬ ਦੇ ਜੋ ਮਾਣਯੋਗ ਹਾਈ ਕੋਰਟ ਦੇ ਵਿੱਚ ਕੇਸ ਲੱਗਿਆ ਹੋਇਆ ਸੀ ਅਤੇ ਉਹ ਜਿਹੜਾ court case ਹੈ, ਉਹਦੇ ਵਿੱਚ ਸਟੇ ਲੱਗ ਗਿਆ, ਮੀਨਸ ਹੁਣ ਇਸ ਤੋਂ ਬਾਅਦ ਕੋਈ ਵੀ ਸੁਣਵਾਈ ਨਹੀਂ ਹੋਵੇਗੀ ਅਤੇ ਇਹਦਾ ਫਾਈਨਲ ਜਿਹੜਾ ਹੈ ਉਹ ਇਹ ਹੱਦ ਵਿੱਚ ਕਰ ਦਿੱਤਾ ਗਿਆ ਕਿ 5994 ਦੇ ਹੱਕ ਵਿੱਚ ਫੈਸਲਾ ਹੋਇਆ ਹੈ। ਜੇ ਗੱਲ ਕਰੀਏ ਇਸ ਦੇ ਵਿੱਚ ਜਿੰਨੇ ਵੀ ਸਟੂਡੈਂਟ ਸੀ ਜਾਂ ਕਿੰਨੇ ਵੀ ਕੈਂਡੀਡੇਟ ਸੀ, ਉਹਨਾਂ ਨੇ ਅਪਲਾਈ ਕੀਤਾ ਹੋਇਆ ਸੀ, ਤੇ ਉਹਨਾਂ ਦੇ ਲਈ ਬਹੁਤ ਹੀ ਵਧੀਆ ਖੁਸ਼ਖਬਰੀ ਦੀ ਗੱਲ ਹੈ ਕਿ ਜਿਨ੍ਹਾਂ ਦੇ ਵਧੀਆ ਮੈਰਿਟ ਬੇਸ 'ਤੇ ਨੰਬਰ ਬਣਦੇ ਹਨ ਤੇ ਉਹਨਾਂ ਦੀ ਜਲਦ ਹੀ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਵਿੱਚ, ਪ੍ਰਾਇਮਰੀ ਸਕੂਲਾਂ ਦੇ ਵਿੱਚ joining ਹੋਣ ਲੱਗੀ ਹੈ। ਤੇ ਤੁਸੀਂ ਇਹ ਚੀਜ਼ ਨੂੰ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਈ ਕੋਰਟ ਦੇ ਵਿੱਚ ਇਹ ਜਿਹੜੀ ਉਹਦੇ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ High Court of Punjab and Haryana, ਜਿਹਦੇ ਵਿੱਚ ਕਿ ਤੁਸੀਂ ਇਹ ਚੀਜ਼ ਦੇਖ ਸਕਦੇ ਹੋ ਕਿ ਕੱਲ੍ਹ 4 ਅਪ੍ਰੈਲ 2024 ਦੇ ਵਿੱਚ ਇਹ ਜਿਹੜਾ ਇਹ court case ਸੀ ਹੋ ਕੇ ਨਿਬੜਿਆ ਹੈ। ਤੇ ਇਹ ਇਹਦੀ ਨੀਚੇ ਦੇ ਮੈਂਸ਼ਨ ਕੀਤਾ ਹੈ ਕਿ ਜਿਹੜਾ ਇਹ ਇਹਦੇ ਵਿੱਚ ਤੁਸੀਂ ਜਾਓਗੇ ਤਾਂ ਤੁਹਾਨੂੰ ਇਹ ਪਤਾ ਲੱਗੇਗਾ ਕਿ ਇਹ ਜਿਹੜੇ ਵੀ ਕੈਂਡੀਡੇਟ ਸੀ ਜਿਨ੍ਹਾਂ ਦੀ joining ਹੋਣ ਵਾਲੀ, ਤੇ ਉਹਨਾਂ ਦੇ ਹੱਕ ਦੇ ਵਿੱਚ ਹੈ। ਤੇ ਗੱਲ ਕਰੀਏ ਜਿਹੜਾ ਇਹ court case ਹੈ, ਇਹਦੇ ਵਿੱਚ ਪਹਿਲਾਂ ਇਹ ਸਵਾਲ ਉੱਠਦਾ ਸੀ ਕਿ ਪੰਜਾਬੀ ਦਾ ਜਿਹੜਾ ਪੇਪਰ ਇਹ ਹੈ, ਉਹਦਾ ਮਾਰਕਸ ਐਡ ਹੋਣਗੇ ਤਾਂ ਜਾਂ ਨਹੀਂ ਹੋਣਗੇ। ਤਾਂ ਇਹ ਗੱਲ ਸਾਰਿਆਂ ਨੂੰ ਵੈਸੇ ਉਹ ਪਤਾ ਹੀ ਹੋਣੀ ਚਾਹੀਦੀ ਹੈ ਕਿ ਪੰਜਾਬ ਦਾ ਜਦੋਂ ਵੀ ਅਸੀਂ ਕੋਈ ਵੀ ਕੁਆਲੀਫਾਈਡ ਐਗਜ਼ਾਮ ਦਿੰਦੇ ਹਾਂ, ਕੰਪੀਟੀਟਿਵ ਐਗਜ਼ਾਮ ਦਿੰਦੇ ਹਾਂ, ਤਾਂ ਉਹਦੇ ਪਹਿਲਾਂ ਇਹ ਐਗਜ਼ਾਮ ਕਲੀਅਰ ਕਰਨਾ ਪੈਂਦਾ, ਜਿਹੜਾ ਸਿਰਫ ਐਲੀਜੀਬਿਲਟੀ ਸਾਨੂੰ ਦਿੰਦਾ ਹੈ ਨੈਕਸਟ ਐਗਜ਼ਾਮ ਦੀ। ਅਤੇ ਜੇਕਰ ਉਹ ਸਾਡਾ ਕਲੀਅਰ ਹੁੰਦਾ ਤਾਂ ਤੁਸੀਂ ਜਿਹੜਾ ਐਗਜ਼ਾਮ ਦਾ ਬੀ ਹੈਗਾ, ਕੰਪੀਟੀਟਿਵ ਐਗਜ਼ਾਮ, ਉਹਦੇ ਲਈ ਤਾਂ ਹੀ ਐਲੀਜੀਬਲ ਹੋ ਸਕਦੇ ਹੋ। ਮਤਲਬ ਕਿ ਇਹ ਜਿਹੜੀ ਮੈਰਿਟ ਬਣੇਗੀ ਸਾਡੀ, ਉਹ ਬੀ ਐਗਜ਼ਾਮ ਦੀ ਬਣੇਗੀ, ਇਹ ਸਿਰਫ ਸਾਡੀ ਅਸੀਂ ਕੀ ਹੈ ਉਹਦੇ 'ਚ ਕੁਆਲੀਫਾਈਡ ਮੰਨੇ ਜਾਵਾਂਗੇ। ਅਤੇ ਜਿਹੜੇ ਵੀ ਸਟੂਡੈਂਟ ਇਹ ਹਾਰ ਥੱਕ ਚੁੱਕੇ ਸੀ, ਇਹ ਕਹਿੰਦੇ ਸੀ ਕਿ ਇਹ ਸਰਕਾਰ ਨੇ ਸਾਨੂੰ ਨੌਕਰੀ ਨਹੀਂ ਦੇਣੀ, ਅਸੀਂ ਤਾਂ ਇਹਦੇ ਵਿੱਚ ਇੰਨੀ ਮਿਹਨਤ ਕੀਤੀ, ਆਪਣਾ ਇੰਨਾ ਪਰਫੈਕਟ ਕੀਤਾ, ਆਪਣਾ 100% ਦਿੱਤਾ, ਬਟ ਸਾਨੂੰ ਕੋਈ ਰਿਜ਼ਲਟ ਦੇਖਣ ਨੂੰ ਨਹੀਂ ਮਿਲਿਆ, ਹਾਰ ਹੰਭ ਕੇ ਬੈਠੇ ਜਿਹੜੇ ਵੀ ਕੈਂਡੀਡੇਟ ਸੀ, ਉਹਨਾਂ ਦੇ ਲਈ ਇਹ ਬਹੁਤ ਵਧੀਆ ਖੁਸ਼ਖਬਰੀ ਹੈ। ਅਤੇ ਜਿਹੜੇ ਸਰਕਾਰ ਦੇ ਉੱਤੇ ਸਿਰਫ ਇਹੀ ਬਲੇਮ ਕਰਦੇ ਸੀ ਕਿ ਇਹ ਸਰਕਾਰ ਨੇ ਕੁਛ ਨਹੀਂ ਕਰਨਾ, ਇਹਨਾਂ ਨੇ ਸਾਨੂੰ ਕੁਛ ਨਹੀਂ ਦੇਣਾ, ਅਤੇ ਇਹ ਮਤਲਬ ਉਹਨਾਂ ਦੇ ਲਈ ਸਭ ਤੋਂ ਵੱਡੀ ਇੱਕ ਮੂੰਹ 'ਤੇ ਉਹਨਾਂ ਦੇ ਧੱਬਾ ਵੀ ਹੈਗਾ ਹੈ, ਕਿਉਂਕਿ ਦੇਖੋ, ਵੇਟ ਹਮੇਸ਼ਾ ਇਨਸਾਨ ਨੂੰ ਕਰਨਾ ਚਾਹੀਦਾ, ਠੀਕ ਹੈ। ਕੋਈ ਵੀ ਆਪਾਂ ਨੌਕਰੀ ਹੈ, ਉਹਦੇ ਵਿੱਚ ਇੱਕ ਸਾਲ ਦਾ ਪ੍ਰੋਸੀਜਰ ਲੱਗਦਾ, ਠੀਕ ਹੈ। ਇਹਦੇ ਵਿੱਚ ਕੁਛ ਇਸ ਤਰ੍ਹਾਂ ਦੇ ਇਸ਼ੂ ਆਏ ਜਿਹਦੇ ਕਰਕੇ court case ਦੇ ਵਿੱਚ ਇਹਦਾ ਫੈਸਲਾ ਗਿਆ, ਬਟ ਜਿਹੜਾ ਇਹ ਫੈਸਲਾ ਇਹ ਹੁਣ ਕਿਹਨਾਂ ਦੇ ਹੱਕ ਵਿੱਚ ਹੈ? ਕੈਂਡੀਡੇਟ ਦੇ ਹੱਕ ਦੇ ਵਿੱਚ ਹੈ। ਬਸ ਹੁਣ ਜਿਹੜਾ ਇਹ ਕੰਮ ਹੈ, ਸਿਰਫ ਡਿਪਾਰਟਮੈਂਟ ਨੇ ਕਰਨਾ ਹੈ। ਜਿਹੜਾ ਪੰਜਾਬ ਡਿਪਾਰਟਮੈਂਟ 5994 ਜਿਹੜੀ ਪੋਸਟ ਦਾ ਡਿਪਾਰਟਮੈਂਟ ਹੈ, ਉਹਨਾਂ ਨੇ ਸਿਰਫ ਕੀ ਹੈ ਹੁਣ joining ਦੇਣੀ ਹੈ। ਸੋ ਇਹ ਵੀਡੀਓ ਮਤਲਬ ਬਹੁਤ ਹੀ ਉਹਨਾਂ ਦੇ ਲਈ ਇੱਕ ਖੁਸ਼ੀ ਦੀ ਗੱਲ ਹੈਗੀ ਹੈ ਕਿ ਜਿਨ੍ਹਾਂ ਨੇ ਅਜੇ ਤੱਕ ਇਹ ਵੀਡੀਓ ਦੇਖ ਲਈ ਹੋਏਗੀ ਅਤੇ ਜਿਨ੍ਹਾਂ ਨੇ ਨਹੀਂ ਅਜੇ ਤੱਕ ਕਿਸੇ ਨੂੰ ਪਤਾ ਲੱਗਿਆ ਕਿ ਜਿਹੜਾ ਉਹਨਾਂ ਦਾ ਕੇਸ ਚੱਲ ਰਿਹਾ ਸੀ ਤੇ ਉਹਦੇ ਕੀ ਹੋਇਆ ਹੈ, ਉਹਦਾ ਫਾਈਨਲ ਲਿਸਟ ਕੀ ਹੈ। ਬਸ ਇਹਨੇ ਇਹਦੇ ਕੀ ਹੈ, ਤੁਹਾਨੂੰ ਲਾਸਟ ਵਿੱਚ ਹਾਈ ਕੋਰਟ ਦੇ ਵੱਲੋਂ ਇੱਥੇ ਹੀ, ਇਹੀ ਵੈਬਸਾਈਟ 'ਤੇ ਹੀ ਤੁਹਾਨੂੰ ਇਹ ਦੱਸਿਆ ਜਾਏਗਾ ਕਿ ਤੁਹਾਡਾ ਹੁਣ ਫਾਈਨਲ ਹੋ ਚੁੱਕਾ ਹੈ। ਮਤਲਬ ਇਹਦੇ ਵਿੱਚ ਤਰੀਕ ਨਹੀਂ ਹੋਈ, ਠੀਕ ਹੈ। ਤਰੀਕ ਹੁਣ ਇਸ ਤੋਂ ਬਾਅਦ ਕਦੇ ਵੀ ਨਹੀਂ ਆਏਗੀ ਤੇ ਸਿਰਫ ਫਾਈਨਲ ਜਿਹੜਾ ਹੈ ਉਹ ਹੱਕ 5994 ਦੇ ਵਿੱਚ ਹੋਇਆ ਹੈ। 5994 ਦੇ ਹੱਕ ਵਿੱਚ ਕੋਰਟ ਨੇ, ਮਾਣਯੋਗ ਅਦਾਲਤ ਨੇ ਹੱਕ ਪੇਸ਼ ਕੀਤਾ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰ ਦੇਣਾ ਉਹਨਾਂ ਸਟੂਡੈਂਟ ਤੱਕ ਜਿਨ੍ਹਾਂ ਨੇ ਅਜੇ ਤੱਕ ਵੀ ਇਹ ਦਿਮਾਗ ਦੇ ਵਿੱਚ ਨੈਗੇਟਿਵ ਸੋਚ ਰੱਖਿਆ ਕਿ ਸਾਡਾ ਕੁਛ ਨਹੀਂ ਬਣਿਆ, ਅਸੀਂ ਕੁਛ ਨਹੀਂ ਇਸ ਤੋਂ ਬਾਅਦ ਕਰ ਸਕਦੇ, ਤੇ ਇਹ ਉਹਨਾਂ ਤੱਕ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦੇਣਾ। ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰ ਦੇਣਾ, ਕਿਉਂਕਿ ਅਸੀਂ ਇੱਦਾਂ ਦੀ ਕੋਈ ਵੀ ਪਲ ਪਲ ਦੀ ਅਪਡੇਟ ਹੈ ਤੁਹਾਨੂੰ ਹਰ ਵਾਰ ਦੇਣ ਦੀ ਕੋਸ਼ਿਸ਼ ਕਰਦੇ ਹਾਂ। ਇਸ ਤੋਂ ਇਲਾਵਾ ਇਸ ਚੈਨਲ ਦੇ ਉੱਤੇ ਪੰਜਾਬ ਗੌਰਮੈਂਟ ਐਗਜ਼ਾਮ ਦੀ ਪ੍ਰੈਪਰੇਸ਼ਨ ਵੀ ਕਰਾਈ ਜਾਂਦੀ ਹੈ, ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਹੋਏ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਦੇਣਾ। ਧੰਨਵਾਦ ਜੀ।